ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ ਤੰਦਰੁਸਤ ਹੋਵੋਗੇ। ਤੇ ਲਓ ਜੀ, ਜਪਜੋਤ ਸਿੰਘ ਬਰਾੜ, ਬਰਾੜ ਸਾਹਿਬ ਅਜੇ ਨਹਾਉਣ ਵਾਲੇ ਆ ਤੇ ਆਪਾਂ ਹੁਣ ਨਹਾ ਲਏ। ਫੇਰ ਮੈਂ ਨਾ ਹਵਾ ਪਾ ਲਿਆ, ਕਲਚਰ ਲਗਾ ਲਿਆ, ਵਾਲ ਸੁੱਕ ਜਾਣਗੇ। ਤੇ ਮੈਂ ਨਾ ਜਪਜੋਤ ਨਵਾ ਕੇ, ਹਾਂ ਪੈਸੇ ਦੇਖ ਲਓ ਬਈ, ਜਪਜੋਤ ਸਿੰਘ ਬਰਾੜ ਦੇ ਪੈਸੇ ਦੇਖ ਲਓ। ਹੁਣ ਆਪਾਂ ਨੇ ਇਹਨੂੰ ਸਿਰ ਪਿੰਡੇ ਨਵਾਉਣਾ ਤੇ ਮੈਂ ਨਾ ਸਟੈਂਡ ਲੈ ਕੇ ਆਵਾਂ ਤੇ ਇਹਨੂੰ ਆਪਾਂ ਨਵਾ ਕੇ ਲਿਆਉਣੇ ਸਿਰ ਪਿੰਡੇ, ਕਿਉਂਕਿ ਬੁੱਧਵਾਰ ਅੱਜ, ਤੇ ਨਵਾ ਹੀ ਲਿਆਵਾਂ ਸਿਰ ਪਿੰਡੇ, ਹਨਾ। ਮੈਂ ਵੀ ਅੱਜ ਨਹਾਤੀ, ਐਤਵਾਰ ਵੀ, ਤੇ ਐਤਵਾਰ ਵੀ ਨਹੀਂ ਮੈਂ ਔਰ ਜਪਜੋਤ ਅਸੀਂ ਸਿਰ ਪਿੰਡੇ ਨਹਾਤੇ, ਇਹਨੂੰ ਨਾ ਸੋਮਵਾਰ ਨਹਾਤੇ ਆ, ਮੰਗਲ ਨਿਕਲ ਗਿਆ, ਹੁਣ ਬੁੱਧਵਾਰ ਆ ਗਿਆ। ਤੇ ਜੇਕਰ ਕੋਈ ਚੈਨਲ ਤੇ ਨਿਊ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ, ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਕਰਿਓ ਜੇ। ਹਾਂਜੀ, ਤੇ ਜੇ ਪੋਸੀਬਲ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਰਿਲੇਟਿਵਸ, ਫਰੈਂਡਸ ਦੇ ਨਾਲ। ਐਂਡ ਇੱਧਰ ਇਹ ਖਾਣਾ ਪੀਣਾ ਇਹਨਾਂ ਦਾ ਹੋ ਗਿਆ ਡਨ। ਲਓ ਜੀ, ਇਹਨਾਂ ਦਾ ਖਾਣਾ ਪੀਣਾ ਡਨ ਹੋ ਗਿਆ। ਕਾਊ ਬਫਲੋ ਦਾ ਹੀ ਪਾਣੀ ਪੀਂਦੀਆਂ ਪਈਆਂ ਫਿਲਹਾਲ ਤਾਂ, ਮੰਮੀ ਪਾਣੀ ਪੀ ਜਾਂਦੇ ਆ। ਉਹ ਸਾਡਾ ਬੈਠਾ ਵੱਛਾ, ਕਿਸੇ ਨੇ ਕਮੈਂਟ ਕਰਕੇ ਕਿਹਾ ਸੀ ਗਾਊਂ ਦਾ ਵੱਛਾ, ਜਪ ਜਦ ਬੋਲਦਾ ਸੀ ਗਾਊਂ ਦਾ ਵੱਛਾ। ਕਿਹਦਾ ਵੱਛਾ?
ਮੇਰਾ।
ਤੇਰਾ ਬੱਚਾ, ਗਾਊਂ ਦਾ ਬੱਚਾ, ਗਾਊਂ ਦਾ।
ਤਾਂ ਦਾ।
ਇਹ ਗਾਊਂ ਹੈ, ਇਹ ਕਾਓ ਹੈ ਨਾ, ਇਹ ਇਸਕਾ ਬੱਚਾ ਹੈ। ਉਹਨੇ ਨਵਾ ਕੇ ਲੈ ਕੇ ਆਉਣੀ ਹੈ ਫਿਲਹਾਲ ਤਾਂ। ਮੈਂ ਆਪਾਂ ਵੇਖੀ ਪਹਿਲਾਂ ਉਹ ਆਪਣੇ ਰੋਜ਼ ਉੱਗੇ ਆ ਕਿ ਨਹੀਂ, ਉੱਗੇ ਗਈ ਨਹੀਂ ਆ, ਖਿੜੇ ਆ ਕਿ ਨਹੀਂ। ਆ ਜਾ ਦੇਖ ਕੇ ਨੇ ਰੋਜ਼ ਆਪਣੇ ਖਿੜੇ ਆ ਕਿ ਨਹੀਂ, ਅਜੇ ਠਹਿਰ ਕੇ ਖਿੜਨਗੇ। ਨਹੀਂ ਖਿੜੇ ਨਹੀਂ ਹੈ ਨਾ ਅਜੇ। ਆਹ ਖਿੜ ਗਿਆ ਮੈਨੂੰ ਲੱਗਦਾ, ਆਹ ਇੱਕ ਖਿੜ ਗਿਆ। ਵਾਲੀ ਕਲਿੱਪ ਦੇ ਵਿੱਚ ਵੇਖਿਓ ਤੁਸੀਂ ਮਾਸੀ ਕੇ ਜਿਹੜੀ ਕਲਿੱਪ ਬਣਾ ਕੇ ਲਿਆਏ, ਉਹਦੇ ਚ ਕਿੰਨੇ ਫੁੱਲ ਖਿੜੇ ਹੋਏ ਨੇ। ਇਹ ਬਹੁਤ ਫੁੱਲ ਖਿੜੇ ਸੀ ਉਹਨਾਂ ਦੇ ਤਾਂ ਉੱਥੇ। ਕੱਲ ਅਸੀਂ ਨਾ ਅਚਾਨਚੱਕ ਹੀ ਚਲੇ ਗਏ, ਕੋਈ ਸਾਡਾ ਇਹ ਸੋਚਿਆ ਨਹੀਂ ਸੀ ਅਸੀਂ। ਅੱਜ ਤਾਂ ਖੇਤ ਗਏ ਸੀ ਕੱਲ। ਖੇਤ ਉੱਥੇ ਛੋਟੇ ਦਾਦੂ ਮਿਲ ਗਏ ਤੇ ਦਾਦੂ ਕਹਿੰਦੇ, ਇਹਨੂੰ ਕਹਿੰਦੇ ਚਾਚੂ ਆ ਗਿਆ। ਫਿਰ ਇਹ ਕਹਿੰਦਾ ਮੰਮਾ ਦਾਦੂ ਬੋਲਾ ਕਿ ਜਾ ਕੇ ਆਈਏ। ਫਿਰ ਜਾ ਕੇ ਉਹਨੇ ਅੱਛਾ ਨਹੀਂ ਲੱਗਦਾ, ਕਹਿੰਦਾ ਬੋਲ ਕੇ ਗਿਆ ਦਾਦੂ ਕਿ ਘਰ ਪੇ ਆਓ ਤਾਂ ਅੱਛਾ ਨਹੀਂ ਲੱਗਦਾ ਮੈਨੂੰ ਕਹਿੰਦਾ। ਮੈਂ ਕਿਹਾ ਚਲੋ ਚਲੇ ਜਾਤੇ ਆ। ਫਿਰ ਅਸੀਂ 5-10 ਮਿੰਟ ਲਗਾ ਕੇ ਆ ਗਏ ਸੀ, 5-10 ਮਿੰਟ ਲਗਾ ਕੇ ਆ ਗਏ ਸੀ। ਤੇ ਚਲੋ ਜੀ, ਹੁਣ ਮੈਂ ਨਾ ਨਵਾ ਕੇ ਲਿਆਉਂਦੀ ਹਾਂ ਤੇ ਫਿਰ ਆਪਾਂ ਮਿਲਦੇ ਆ ਤੁਹਾਨੂੰ, ਠੀਕ ਹੈ ਜੀ, ਇਸ ਤੋਂ ਬਾਅਦ।
ਲਓ ਜੀ, ਇੱਥੇ ਮੈਂ ਜਪਜੋਤ ਬਰਾੜ ਨੂੰ, ਬੇਟੇ ਨੂੰ ਆਪਣੇ ਨਵਾ ਕੇ ਲੈ ਆਈ ਹਾਂ ਸਿਰ ਪਿੰਡੇ। ਐਂਡ ਹੁਣ ਇਹਨੂੰ ਬਸ ਰੈਡੀ ਕਰਦੇ ਹਾਂ। ਰੈਡੀ ਹੋ ਕੇ ਬਸ ਪਲੇ ਕਰਦਾ ਰਹੂਗਾ ਨਾਲ। ਇਹਦੇ ਵਾਲ ਤਾਂ ਬਿਲਕੁਲ ਹਲਕੇ ਫੁਲਕੇ ਜਿਹੇ ਨੇ, ਵਾਲ ਪਰਮਾਤਮਾ ਨੇ ਬਹੁਤ ਸੋਹਣੇ ਦਿੱਤੇ ਨੇ ਤੇ ਬਸ ਛੇਤੀ ਸੁੱਕ ਜਾਂਦੇ ਨੇ ਤੇ ਫਿਰ ਆਪਾਂ ਜੂੜਾ ਕਰਾਂਗੇ ਇਹਦਾ। ਚਲੋ ਇਹਦਾ ਮੇਨ ਹੁੰਦਾ ਜਦੋਂ ਕਹਿੰਦੇ ਬੱਚਾ ਨਹਾ ਧੋ ਲਏ ਨਾ, ਸਮਝ ਲਓ ਤੁਹਾਡੇ ਸਾਰੇ ਕੰਮ ਹੀ ਨਿਬੜ ਗਏ। ਜੇਕਰ ਬੱਚਾ ਨਹੀਂ ਨਾ ਨਹਾਤਾ ਧੋਤਾ, ਇੱਦਾਂ ਲੱਗਦਾ ਰਹਿੰਦਾ ਕੋਈ ਕੰਮ ਹੀ ਨਹੀਂ ਹੋਇਆਗਾ। ਮੈਨੂੰ ਪਤਾ ਨਹੀਂ ਇੱਦਾਂ ਮੈਂ ਇਸ ਤਰੀਕੇ ਨਾਲ ਸੋਚਦੀ, ਮੈਨੂੰ ਇੱਦਾਂ ਹੁੰਦਾ ਬਸ ਜਪਜੋਤ ਨੂੰ ਫਸਟ ਆਫ ਆਲ ਨਵਾ ਧਵਾ ਕੇ ਰੈਡੀ ਹੋ ਗਏ, ਸਮਝ ਲਓ ਕੰਮ ਹੋ ਗਈ। ਤੇ ਚਲੋ ਜੀ, ਇਸ ਤੋਂ ਬਾਅਦ ਮੈਂ ਇਹਦੇ ਨੇਲ ਵਗੈਰਾ ਵੀ ਕੱਟ ਤੇ, ਮੈਂ ਕਹਿੰਦਾ ਅੱਜ ਹੈਗਾ ਬੁੱਧਵਾਰ ਤੇ ਚੱਲ ਨੇਲ ਵਗੈਰਾ ਵੀ ਕੱਟ ਦਿੰਦੀ। ਹਲਕੇ ਫੁਲਕੇ ਹੀ ਸੀ ਵੈਸੇ ਤਾਂ ਮੈਂ ਇਹਦੇ ਕੱਟੀ ਰੱਖਦੀ ਹੁੰਦੀ ਹਾਂ ਤੇ ਥੋੜ੍ਹੇ ਥੋੜ੍ਹੇ ਨਾਮ ਮੱਤਰ ਜਿਹੇ ਵਾਂਗੂ ਸੀ ਤੇ ਮੈਂ ਉਹ ਵੀ ਕਲੀਨ ਕਰਤੇ, ਬਿਲਕੁਲ ਰੈਡੀ ਕਰਤਾ ਇਹਨੂੰ।
ਹੁਣ ਚਲੋ ਆਪਦਾ ਪਲੇ ਕਰਦਾ ਰਹੂਗਾ, ਚਲੋ ਜੀ ਨਹਾ ਧੋ ਕੇ ਹੋ ਗਿਆ ਤਾਂ ਫ੍ਰੀ, ਹੁਣ ਆਪਦਾ ਪਲੇ ਕਰਦਾ ਰਹੂਗਾ, then ਉਸ ਤੋਂ ਬਾਅਦ ਸੋ ਜੂਗਾ, ਹੈ ਨਾ। ਅਤੇ ਚਲੋ ਜੀ ਬਸ ਇਸੇ ਤਰ੍ਹਾਂ ਦਿਨ ਦਾ ਪਤਾ ਹੀ ਨਹੀਂ ਲੱਗਦਾ ਸਾਰਾ ਦਿਨ ਕਿੱਧਰ ਬੀਤ ਜਾਂਦਾ। ਬੱਚਿਆਂ ਦੇ ਨਾਲ ਵੈਸੇ ਵੀ ਕੋਈ ਪਤਾ ਨਹੀਂ ਲੱਗਦਾ ਦਿਨ ਕਿੱਧਰ ਨੂੰ ਬੀਤ ਜਾਂਦਾ ਏ। ਲਓ ਜੀ, ਇਸ ਤੋਂ ਬਾਅਦ ਮੈਂ ਜਪਜੋਤ ਨੂੰ ਨਵਾ ਕੇ ਮੈਂ ਲੱਗ ਗਈ ਸੀ ਰੋਟੀ, ਅਤੇ ਜਪਜੋਤ ਨੂੰ ਭੁੱਖ ਬਹੁਤ ਲੱਗੀ ਹੋਈ ਸੀ। ਉਹ ਕਹਿ ਰਿਹਾ ਸੀ, ਮੰਮਾ ਜਲਦੀ ਜਲਦੀ ਰੋਟੀ ਪਕਾ ਦਿਓ, ਰੋਟੀ ਖਾਣੀ ਆ। ਐਂਡ ਮੈਂ ਬਸ ਦਵਾ ਦਵ ਮੈਂ ਕਿਹਾ ਚੱਲ ਬੇਟਾ ਰੋਟੀ ਪਕਾਉਂਦੀ ਹਾਂ ਮੈਂ, ਅਤੇ ਮੈਂ ਦਵਾ ਦਵ ਲਾਉਣ ਲੱਗ ਗਈ ਰੋਟੀ। ਅਤੇ ਮੈਂ ਕਿਹਾ ਇਹਨੂੰ ਰੋਟੀ ਖਵਾ ਕੇ ਸੌਂ ਲਓ, ਇਸ ਤੋਂ ਬਾਅਦ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੋਊਗੀ। ਇਹ ਸੋ ਵੀ ਜਾਊਗਾ ਤਾਂ ਵੀ ਕੋਈ ਟੈਨਸ਼ਨ ਨਹੀਂ। ਜੇ ਕਈ ਵਾਰ ਇਹ ਕਰਦਾ ਨਾ, ਬੱਚੇ ਦੀ ਆਦਤ ਹੁੰਦੀ ਨਾ, ਨਹਾ ਕੇ ਬੱਚੇ ਨੀਂਦ ਚੜ੍ਹ ਜਾਂਦੀ। ਮੈਨੂੰ ਵੀ ਇੱਦਾਂ ਸੀਗਾ ਕਿ ਨਹਾ ਤਾਂ ਲਿਆ ਮਨਾ ਇਹਨੂੰ ਨੀਂਦ ਨਾ ਆ ਜਾਏ, ਵਾਲ ਧੋਤੇ ਹੈ ਨਾ, ਕੇਸੀ ਜਦੋਂ ਨਹਾਈਏ ਆਪਾਂ ਨੂੰ ਵੀ ਸ਼ਾਂਤੀ ਜਿਹੀ ਮਿਲ ਜਾਂਦੀ ਜਦੋਂ ਕਿਤੇ ਸਿਰ ਨਹਾਈਏ, ਹੈ ਨਾ। ਅਤੇ then ਮੈਂ ਕਿਹਾ ਸੋ ਨਾ ਜਾਵੇ, ਪਹਿਲਾਂ ਇਹਨੂੰ ਰੋਟੀ ਵਗੈਰਾ ਖਵਾਉਂਦੀ ਹਾਂ, ਫਿਰ ਉਸ ਤੋਂ ਬਾਅਦ ਬਾਕੀ ਕੰਮ ਕਰੂੰਗੀ। ਅਤੇ ਹੁਣ ਮੈਂ ਦਵਾ ਦਵ ਰੋਟੀ ਬਣਾ ਕੇ ਇਹਨੂੰ ਖਵਾਉਂਦੇ ਹਾਂ, then ਉਸ ਤੋਂ ਬਾਅਦ ਚਲੋ ਸੋ ਵੀ ਜਾਊ, ਟੈਨਸ਼ਨ ਫਰੀ, ਆਪਾਂ ਆਪਦੇ ਕੰਮ ਲੱਗੇ ਰਵਾਂਗੇ, ਹੈ ਨਾ। ਅਤੇ ਹੁਣ ਇੱਥੇ ਵੀ ਕਹਿ ਰਿਹਾ ਸੀ, ਮੰਮਾ ਤੁਸੀਂ ਬਸ ਕਰੋ, ਤੁਸੀਂ ਇੱਕ ਰੋਟੀ ਪਕਾਓ, ਫਿਰ ਮੈਨੂੰ ਖਵਾ ਦਿਓ, ਫਿਰ ਬਣਾਇਓ ਜੇ। ਫਿਰ ਪਹਿਲਾਂ ਤਾਂ ਮੈਂ ਸਾਰੀਆਂ ਹੀ ਲਾਹੁਣ ਲੱਗੀ ਸੀ ਰੋਟੀ ਤੇ ਫਿਰ ਮੈਂ ਚਲੋ ਮੈਂ ਕਿਹਾ ਪਹਿਲਾਂ ਇਹਨੂੰ ਖਵਾ ਦਾਂ, ਫਿਰ ਇਹਨੂੰ ਖਵਾ ਕੇ then ਉਸ ਤੋਂ ਬਾਅਦ ਬਾਕੀ ਰੋਟੀ ਲਾਹ ਕੇ ਅਸੀਂ ਸਾਰੇ ਖਾ ਲਾਂਗੇ। ਇੱਥੇ ਵੇਖੋ ਗੱਲਾਂ ਬਾਤਾਂ ਮਾਰੀ ਜਾਂਦਾ ਹੈਗਾ ਮੇਰੇ ਨਾਲ ਦਵਾ ਦਵ ਕਿ ਬਸ ਕਰੋ ਮੰਮਾ।
नहीं, इसकी मेरे को जरूरत नहीं होती। मैं तवे पे रोटी राड़ती। ਲੈ ਲਾ।
ਮੰਮਾ, ਵੇਲਣਾ ਲੈਣਾ। ਤੂੰ ਵੇਲਣਾ ਲੈਣਾ?
ਕੀ?
ਵੇਲਣਾ।
ਨਹੀਂ, ਮੈਂ ਨਹੀਂ ਲੈਣਾ।
ਮੈਂ ਲੈ ਲਾਂ?
ਲੈ ਲਾ, ਤੂੰ ਲੈ ਲਾ।
ਹਾਂ।
ਲੈ ਲਾ। ਵੇਲਣਾ ਤਾਂ ਲੈਣਾ, ਰੋਟੀ ਪਕਾਈ ਜਾਂਦੀ ਆ। ਮੈਂ ਕਿਹਾ ਰਿਵਾਜ ਦੀ ਗੱਲ ਕਰਦਾ ਤੂੰ। ਵੇਲਣਾ ਤਾਂ ਚਾਹੀਦਾ ਮੈਨੂੰ। ਰੋਟੀ ਰਾੜਤੀ ਹੈ ਨਾ ਮੈਂ।
ਮੈਨੂੰ ਵੇਲਣਾ ਚਾਹੀਏ।
ਹੈਂ?
ਵੇਲਣਾ।
ਵੇਲਣਾ तो मेरे को चाहिए, रोटी पका रही हूँ मैं।
ਬਸ। ਬਸ ਮੰਮਾ।
बस आ गई।
ਬਸ।
ਆਉਣੀ ਆਉਣੀ।
ਇੱਕ ਰੋਟੀ ਪਾ ਲਾ।
ਇੱਕ ਹੀ ਬਣਾਓ ਬਸ।
ਬਸ ਮੰਜੀ।
ਆ ਗਈ, ਆ ਗਈ ਬਸ।
ਬਸ ਮੈਨੂੰ।
ਭੁੱਖ ਲੱਗੀ ਤੈਨੂੰ?
ਹਾਂ।
ਚੰਗਾ, ਪਹਿਲਾਂ ਤੈਨੂੰ ਖਵਾਉਣੀ।
ਮੈਨੂੰ ਲੈਣੀ ਹੈ।
ਪਹਿਲਾਂ ਤੈਨੂੰ ਖਵਾਉਣੀ ਬਸ।
ਮਾਰੋ ਦੰਦੇ ਨਾਲ।
ਆਏਂ ਨਹੀਂ ਕਰਦੇ ਹੁੰਦੇ।
ਅਰੇ
ਚਲ ਪਹਿਲਾਂ ਤੈਨੂੰ ਹੀ ਖਵਾਵਾਂ, ਫਿਰ ਹੀ ਪਕਾ।
ਆ ਤੈਨੂੰ ਤਾਂ
ਭੁੱਖ ਲੱਗੀ ਕਹਿੰਦਾ, ਪਹਿਲਾਂ ਮੇਰੇ ਕੋ ਖਵਾ।
ਆ ਤੈਨੂੰ ਤਾਂ ਹੈ।
ਹੈਂ?
ਆ ਤੈਨੂੰ ਤਾਂ ਯਾਰ।
ਬਸ ਤੈਨੂੰ ਆ ਪੱਕ ਗਈ ਬਸ ਰੋਟੀ।
ਆ ਤੈਨੂੰ ਤਾਂ ਯਾਰ।
ਇਹ ਮੈਨੂੰ ਨਹੀਂ ਚਾਹੀਦਾ। ਤੇ ਲਓ ਜੀ, ਟਾਈਮ ਬਹੁਤ ਹੋ ਗਿਆ ਤੇ ਇਹਨੂੰ ਨਾ ਨਵਾਇਆ ਸੀ ਤੁਹਾਡੇ ਸਾਹਮਣੇ ਜਪਜੋਤ ਨੂੰ, ਇਹਨੂੰ ਰੋਟੀ ਖਵਾ ਕੇ ਹਟੀ। ਇਹਨੇ ਕੀ ਕੀਤਾ, ਆਟਾ ਦੇਖੋ। ਲਓ ਜੀ, ਜਪਜੋਤ ਨੂੰ ਨਾ ਫਿਰ ਦੁਬਾਰਾ ਨਵਾ ਕੇ ਲਿਆਉਣੀ। ਪਹਿਲਾਂ ਤਾਂ ਮੈਂ ਉਹ ਵੀ ਕੰਮ ਕਰਨਾ ਸੀ, ਉਹਦੇ ਵਿੱਚ ਪਾਉਣਾ ਸੀਗਾ। ਚੁੱਲ੍ਹੇ 'ਚ ਬੈਂਗਣ ਧਰਨੇ ਸੀ। ਇੱਕ ਮਿੰਟ ਵੇਖਦੀ ਆ। ਇੱਧਰ ਮੈਂ ਨਾ ਅੱਗ ਬਾਲੀ ਹੈ ਚੁੱਲ੍ਹੇ ਦੇ ਵਿੱਚ, ਇਹਦੇ ਵਿੱਚ ਆਪਾਂ ਭੜਥਾ ਹੈ। ਨਹੀਂ ਨਹੀਂ, ਆਹ ਕਰਦੀ ਆ। ਆ ਨਾ, ਆਹ ਦੇਖੋ, ਇਹਨਾਂ ਨੂੰ ਆਪਾਂ ਉਹਦੇ ਅੱਗ ਦੇ ਵਿੱਚ ਰੱਖਾਂਗੇ। ਅੱਗ ਦੇ ਵਿੱਚ ਵਧੀਆ ਬਲਣਗੇ, ਸਹੀ ਹੋਣਗੇ। ਅੱਗ ਬਾਲੀ ਗਈ ਆ। ਚਲੋ ਜੀ, ਇਹਨਾਂ ਦੇ ਵਿੱਚ ਹੁਣ ਆਪਾਂ ਕੱਟ ਲਗਾਵਾਂਗੇ, ਤੁਹਾਨੂੰ ਦੱਸਦੀ ਆ ਕਿੱਦਾਂ। ਇੱਕ ਕਾਣਾ ਨਿਕਲ ਆਇਆ, ਇੱਕ ਕਾਣਾ ਨਿਕਲ ਆਇਆ। ਚਲੋ ਕੋਈ ਬਾਤ ਨਹੀਂ। ਇਹ ਦੋ ਆ, ਦੋਵਾਂ ਨੂੰ ਆਪਾਂ ਕਰਦੇ ਆ। ਲਸਣ ਤਾਂ ਹੈ ਹੀ ਨਹੀਂ। ਲਓ ਜੀ, ਇਹ ਨਾ ਚ ਕੱਟ ਲਾਉਣੇ ਆਪਾਂ। ਲਸਣ ਲਸਣ ਕਿਤੇ ਦਿਖੀ ਨਹੀਂ ਮੈਨੂੰ, ਲਸਣ ਹੈ ਨਹੀਂ ਗੀ। ਨਹੀਂ, ਇਹਦੇ ਚ ਕੀ ਕਰਦੇ ਹੁੰਦੇ, ਲਸਣ ਦੀ ਤੁਰੀ ਹੁੰਦੀ ਨਾ, ਉਹਨੂੰ ਛਿੱਲ ਕੇ ਤੁਸੀਂ ਇਸ ਤਰ੍ਹਾਂ ਕਰ ਸਕਦੇ। ਮੇਰੇ ਕੋਲ ਲਸਣ ਹੈ ਨਹੀਂ, ਤੇ ਲਸਣ ਜਿਵੇਂ ਛਿੱਲ ਕੇ ਤੁਸੀਂ ਆ ਜਿਹੜੇ ਕੱਟ ਪਾਏ ਹੋਏ ਆ ਹਨਾ, ਇਹਨਾਂ ਦੇ ਕੱਟਾਂ ਦੇ ਵਿੱਚ ਲਸਣ ਦੀਆਂ ਤੁਰੀਆਂ ਪਾ ਦਿਓ, ਨਾਲ ਤਾਂ ਸੇਕ ਵਧੀਆ ਲੱਗਦਾ ਉਹਦੇ ਨਾਲ। ਚਲੋ ਜੀ, ਇਹਨਾਂ ਨੂੰ ਹੁਣ ਆਪਾਂ ਉੱਥੇ ਧਰਦੇ ਆ। ਜੋ ਪਰ ਹੋ ਜਾ।
ਇੱਥੇ ਖੜ ਜਾ। ਇਹਦੇ ਮਾੜੇ ਚੱਲ। ਦੇਖਣਾ ਭਾਈ।
ਲਓ ਜੀ, ਜਪਜੋਤ ਨੂੰ ਪਹਿਲਾਂ ਹੁਣ ਦੂਜੀ ਵਾਰ ਨਵਾ ਕੇ ਹਟੇ ਆ ਸਿਰ ਤੇ ਨਾ ਮੇਰੀ ਅੱਗ ਬਲੀ ਨਹੀਂ, ਮੈਂ ਤਾਂ ਮਸਾਂ ਮੱਥਾ ਮਾਰ ਮਾਰ ਕੇ ਦੁਬਾਰਾ ਅੱਗ ਬਾਲੀ ਆ। ਹੁਣ ਇਦਾਂ ਧਰਿਆ ਉੱਤੇ। ਮੈਨੂੰ ਕਿ ਨਾ ਗੈਸ ਤੇ ਨਾ ਤੁਹਾਨੂੰ ਪਤਾ ਸਵਾਦ ਨਹੀਂ ਲੱਗਦਾ, ਉਹੀ ਗੈਸ ਦੀ ਸਮੈਲ ਜਿਹੀ ਆਉਂਦੀ ਹੈਗੀ ਆ, ਤਾਂ ਕਰਕੇ ਮੈਨੂੰ ਅੱਗ ਤੇ ਮਤਲਬ ਉਹ ਕਰੀ ਜਾਂਦੀ ਇਹਨਾਂ ਨੂੰ। ਤੇ ਬਸ ਹੁਣ ਮੈਂ ਤੜਕਾ ਕੱਟਦੀ ਇਹਦਾ।
ਹਾਂਜੀ, ਤਰਨਾ ਤਾਂ ਤੀ ਆ। ਹੁਣ ਨਾ ਮੈਂ ਇਹਦੇ ਵਿੱਚ ਕੀ ਤੜਕਾ ਭੜਥਾ ਬਣਾਵਾਂਗੇ ਆਪਾਂ।
ਜਿੱਥੇ ਮੈਂ ਬੈਠ ਕੇ ਤੜਕਾ ਕੱਟਣ ਲੱਗ ਗਈ ਸੀ ਤੇ ਤੜਕੇ ਵਿੱਚ ਪਾਵਾਂਗੇ ਆਪਾਂ ਪਿਆਜ਼, ਕਿਉਂਕਿ ਜਦੋਂ ਭੜਥਾ ਬਣਾਈਏ ਨਾ ਤੇ ਭੜਥੇ ਦੇ ਵਿੱਚ ਪਿਆਜ਼ ਕਾਫੀ ਸਾਰੇ ਹੋਣ ਨਾ, ਫਿਰ ਟੇਸਟੀ ਜ਼ਿਆਦਾ ਲੱਗਦਾ ਮੇਰੇ ਅਕੋਰਡਿੰਗ। ਤੇ ਮੈਂ ਕਿਉਂਕਿ ਜ਼ਿਆਦਾ ਹੀ ਪਿਆਜ਼ ਪਾਉਂਦੀ ਹੁੰਦੀ ਹਾਂ, ਪਿਆਜ਼ ਔਰ ਟਮਾਟਰ ਛਿੱਲੂੰਗੀ ਮੈਂ। ਲਸਣ ਮੁੱਕਿਆ ਪਿਆ ਸੀਗਾ, ਕਿਉਂਕਿ ਜੇ ਲਸਣ ਹੁੰਦਾ ਤਾਂ ਮੈਂ ਉਦੋਂ ਕੱਟ ਦੇ ਵਿੱਚ ਹੀ ਮਤਲਬ ਤੁਰੀਆਂ ਨੂੰ ਫਿਲ ਕਰ ਦੇਣਾ ਸੀ। ਤੇ ਆਪਣਾ ਜਿਹੜਾ ਲਸਣ ਹੈ ਨਹੀਂ ਸੀਗਾ, ਇਸ ਕਰਕੇ ਫਿਰ ਮੈਂ ਪਿਆਜ਼ ਔਰ ਟਮਾਟਰ ਹੀ ਛਿੱਲਣ ਲੱਗ ਗਈ ਸੀਗੀ। ਤੇ ਬਸ ਆਪਾਂ ਇਹ ਤੜਕਾ ਕੱਟਦੇ ਆ ਤੇ then ਮਿਲਦੇ ਆ ਫਿਰ ਆਪਾਂ। ਇਸ ਤੋਂ ਬਾਅਦ ਤੜਕਾ ਲਗਾਉਂਦੇ ਆਪਾਂ ਚੁੱਲ੍ਹੇ ਕੋਲ ਬੈਠ ਕੇ। ਲਓ ਜੀ, ਇੱਥੇ ਆਪਣੀ ਅੱਗ ਵਧੀਆ ਬਲ ਚੁੱਕੀ ਹੈ ਤੇ ਆਪਣੇ ਉਹ ਭੁੱਜ ਚੁੱਕੇ ਆ ਆਪਣੇ ਬਤਾਊਂ। ਹੁਣ ਬਤਾਊਆਂ ਨੂੰ ਆਪਾਂ ਕੱਢ ਲੈਂਦੇ ਆ ਚੁੱਲ੍ਹੇ ਦੇ ਵਿੱਚੋਂ। ਚੁੱਲ੍ਹੇ ਤੇ ਭੁੱਜੇ ਹੋਏ ਦਾ ਟੇਸਟ ਵੱਖਰਾ ਹੀ ਹੁੰਦਾ ਗੈਸ ਦੇ ਮੁਕਾਬਲੇ। ਤੇ ਲਓ ਜੀ, ਇੱਥੇ ਅੱਗ ਬਹੁਤ ਸੋਹਣੀ ਬਲ ਗਈ ਹੈ ਤੇ ਮੇਰਾ ਇਰਾਦਾ ਇੱਥੇ ਮੈਂ ਹੁਣ ਤੜਕਾ ਵੀ ਲਾ ਹੀ ਦਊਂਗੀ ਲੱਗਦੇ ਹੱਥ। ਤੇ ਹੁਣ ਆਪਾਂ ਇਹਨਾਂ ਨੂੰ ਪਹਿਲਾਂ ਸਾਫ਼ ਕਰਾਂਗੇ ਤੇ ਤੜਕਾ ਵਗੈਰਾ ਜਿਹੜਾ ਛਿੱਲ ਤਾਂ ਮੈਂ ਲਏ ਸੀ ਤੇ ਬੈਠ ਕੇ ਤੜਕਾ ਕੱਟਦੀ ਹਾਂ ਮੈਂ ਉਸ ਤੋਂ ਬਾਅਦ। ਤੇ ਲਓ ਜੀ, ਅੱਗ ਵਧੀਆ ਬਲੀ ਜਾਂਦੀ। ਲਓ ਜੀ, ਇੱਥੇ ਮੈਂ ਦਵਾ ਦਵ ਕੜਾਹੀ ਵੀ ਧਰਤੀ। ਮੈਂ ਕਹਿੰਦਾ ਲੱਗਦੇ ਹੱਥ ਧੁੱਪ ਮੈਨੂੰ ਚੜ੍ਹ ਚੁੱਕੀ ਸੀ। ਦੇਖੋ ਮੇਰੀ ਧੁੱਪ ਜਮਾਂ ਨੇੜੇ ਆ ਗਈ ਸੀ, ਪਰ ਮੈਂ ਕਦੇ ਸੋਚਿਆ ਹੀ ਨਹੀਂ ਸੀ ਕਿ ਮੈਂ ਚੁੱਲ੍ਹੇ 'ਤੇ ਮਤਲਬ ਤੜਕਾ ਲਗਾ ਦੂੰਗੀ। ਤੇ ਅਚਾਨਚੱਕ ਹੀ ਸਮਝ ਲਓ ਤੁਸੀਂ ਅੱਗ ਵਾਹਵਾ ਬਲਣ ਕਰਕੇ ਮੈਂ ਸੋਚਿਆ ਚਲ ਹੁਣ ਅੱਗ ਨੂੰ ਵੇਸਟ ਕਿਉਂ ਕਰਨਾ, ਆਪਾਂ ਇੱਥੇ ਹੀ ਤੜਕਾ ਲਗਾ ਦਿੰਦੇ ਲੱਗਦੇ ਹੱਥ। ਤੇ ਮੈਂ ਦਵਾ ਦਵ ਬਸ ਪਿਆਜ਼ ਔਰ ਟਮਾਟਰ ਕੱਟਣ ਲੱਗ ਗਈ ਸੀ ਤੇ ਪਰ ਮੈਨੂੰ ਧੁੱਪ ਬਹੁਤ ਲੱਗ ਰਹੀ ਸੀ, ਢੂਈ ਤੋਂ ਸੇਕ ਲੱਗਣ ਲੱਗ ਗਿਆ ਸੀ। ਹੁਣ ਜਿਹੜੀ ਧੁੱਪੇ ਹੁਣ ਨਹੀਂ ਬੈਠਾ ਜਾਂਦਾ ਗਾ ਤੇ ਗਰਮੀ ਲੱਗਦੀ ਹੁਣ ਜੇ ਧੁੱਪੇ ਬੈਠਦੇ ਹਾਂ। ਚਲੋ ਜੀ, ਬਸ ਤੜਕਾ ਕੱਟ ਕੇ ਤੇ ਆਪਾਂ ਲਗਾਉਂਦੇ ਹਾਂ ਤੜਕਾ ਭੜਥੇ ਨੂੰ। ਤੁਸੀਂ ਦੇਖਿਓ ਮੈਂ ਕਿਸ ਤਰ੍ਹਾਂ ਬਣਾਉਂਦੀ ਹਾਂ ਭੜਥਾ, ਬਹੁਤ ਟੇਸਟੀ ਬਣਦਾ ਤੇ ਮੈਨੂੰ ਤਾਂ ਵੈਸੇ ਵੀ ਬਹੁਤ ਟੇਸਟੀ ਲੱਗਦਾ ਭੜਥਾ। ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਹਨੂੰ ਕਿਹਨੂੰ ਭੜਥਾ ਪਸੰਦ ਹੈਗਾ। ਲਓ ਜੀ, ਇੱਥੇ ਮੈਂ ਕੜਾਹੀ ਧਰ ਲਈ ਸੀ। ਮੈਂ ਕਿਹਾ ਚਲੋ ਚੁੱਲ੍ਹੇ ਤੇ ਲਗਾ ਦਿੰਦੇ ਹਾਂ ਆਪਾਂ ਭੜਥੇ ਨੂੰ ਤੜਕਾ। ਔਰ ਹੁਣ ਪਾਵਾਂਗੇ ਇਹਦੇ ਵਿੱਚ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਆਪਣਾ ਘਰ ਦਾ ਹੈਗਾ ਕੱਢਿਆ ਹੋਇਆ, ਠੀਕ ਹੈ ਜੀ। ਸਰ੍ਹੋਂ ਦਾ ਤੇਲ ਆਪਾਂ ਪਾਤਾ। ਜਦੋਂ ਸਰ੍ਹੋਂ ਦਾ ਤੇਲ ਕੜਕ ਗਿਆ ਬਿਲਕੁਲ ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਜੀਰਾ। ਤੇ ਲਓ ਜੀ, ਹੁਣ ਇਹਦੇ ਵਿੱਚ ਆਪਾਂ ਬਸ ਪਾ ਦਾਂਗੇ ਜੀਰਾ ਤੇ ਨਾਲ ਹੀ ਪਾਵਾਂਗੇ ਆਪਾਂ ਹੁਣ ਇਹਦੇ ਵਿੱਚ ਪਿਆਜ਼, ਠੀਕ ਹੈ ਜੀ। ਤੇ ਪਿਆਜ਼ ਪਾ ਕੇ, ਲਓ ਜੀ, ਪਿਆਜ਼ ਦੇਖੋ ਮੈਂ ਇੰਨੇ ਸਾਰੇ ਕੱਟੇ ਨੇ। ਪਿਆਜ਼ ਪਾ ਕੇ ਤੇ ਪਿਆਜ਼ਾਂ ਨੂੰ ਆਪਾਂ ਪਹਿਲਾਂ ਭੁੰਨਾਂਗੇ, ਠੀਕ ਹੈ ਜੀ। ਤੇ ਇਹ ਵਲੌਗ ਤੁਹਾਨੂੰ ਲੇਟ ਮਿਲੂਗਾ ਥੋੜ੍ਹਾ ਜਿਹਾ ਟਾਈਮ, ਸ਼ਾਮ ਹੀ ਹੋ ਜਾਂਦੀ, ਵਲੌਗ ਐਡਿਟ ਨਹੀਂ ਹੋ ਪਾ ਰਿਹਾ ਮੇਰੇ ਤੋਂ ਕਿਉਂਕਿ ਤਬੀਅਤ ਠੀਕ ਨਹੀਂ ਹੈਗੀ। ਤੁਹਾਨੂੰ ਮੇਰੇ ਵੋਇਸ ਓਵਰ ਤੋਂ ਹੀ ਪਤਾ ਲੱਗ ਰਿਹਾ ਹੋਊਗਾ ਕਿ ਮੇਰੀ ਤਬੀਅਤ ਠੀਕ ਨਹੀਂ ਹੈਗੀ, ਬਟ ਫਿਰ ਵੀ ਮੈਂ ਵਲੌਗ ਐਡਿਟ ਕਰਕੇ ਪਾ ਰਹੀ ਹਾਂ। ਚਲੋ ਹਿੰਮਤ ਕਰ ਰਹੀ ਹਾਂ। ਤੇ ਚਲੋ ਜੀ, ਹੁਣ ਆਪਾਂ ਨਾ ਬਸ ਇਹਨੂੰ ਤੜਕੇ ਨੂੰ ਭੁੰਨਦੇ ਚੰਗੀ ਤਰ੍ਹਾਂ ਪਿਆਜ਼ਾਂ ਨੂੰ। ਤੇ ਮੈਂ ਹਰੀ ਮਿਰਚ ਔਰ ਟਮਾਟਰ ਕੱਟਿਆ ਨਾਲ, ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਕੇ ਫਿਰ ਇਹਦੇ ਵਿੱਚ ਆਪਾਂ ਟਮਾਟਰ ਔਰ ਹਰੀ ਮਿਰਚ ਚਾਹੇ ਇਕੱਠੇ ਪਾ ਦਿਓ ਤੁਸੀਂ ਦੋਨੋਂ ਚੀਜ਼ਾਂ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ ਔਰ ਹਰੀ ਮਿਰਚ, ਕਿਉਂਕਿ ਮਸਾਲਾ ਦੇਖੋ ਕਿੰਨਾ ਸੋਹਣਾ ਭੁੱਜ ਗਏ ਪਿਆਜ਼ ਨਾ ਆਪਣੇ। ਜਦੋਂ ਪਿਆਜ਼ ਆਪਾਂ ਜਿੰਨੇ ਪਾਏ ਹੁੰਦੇ ਉਹਦਾ ਅੱਧ ਜਿਹਾ ਰਹਿ ਜਾਏ, ਸਮਝੋ ਤੁਹਾਡੇ ਪਿਆਜ਼ ਭੁੱਜ ਚੁੱਕੇ ਨੇ, ਹਨਾ। ਤੇ ਲਓ ਜੀ, ਇੱਥੇ ਹਰੀ ਮਿਰਚ ਔਰ ਟਮਾਟਰ ਨੂੰ ਆਪਾਂ ਐਡ ਕਰਦੇ ਹਾਂ।
ਤੇ ਤੜਕਾ ਲਗਾਉਂਦੇ ਆਪਾਂ। ਤੇ ਲਓ ਜੀ, ਤੇ ਭੜਥਾ ਸੱਚੀ ਬਹੁਤ ਟੇਸਟੀ ਬਣਦਾ। ਅਸੀਂ ਭੜਥਾ ਬਣਾਉਂਦੇ ਐਂ ਨਹੀਂ, ਰੋਜ਼ ਦਿਹਾੜੀ ਨਹੀਂ ਬਣਾਉਂਦੇ, ਅਸੀਂ ਬਣਾਉਂਦੇ ਕਦੇ ਕਦੇ ਆ, 10-15 ਦਿਨਾਂ 'ਚ ਇੱਕ ਵਾਰ ਜਿਵੇਂ, ਤੇ ਬਣਦਾ ਬਹੁਤ ਟੇਸਟੀ ਹੈ ਤੇ ਪੂਰਾ ਵਧੀਆ ਲੱਗਦਾ ਹੈਗਾ, ਕਹਿਣ ਦਾ ਮਤਲਬ। ਤੇ ਅੱਜ ਵੀ ਕਾਫੀ ਚਿਰ ਬਾਅਦ ਬਣਾਉਣ ਲੱਗੀ ਸੀ ਮੈਂ ਭੜਥਾ, ਗਰਮੀ ਦੇ ਵਿੱਚ ਜਿਵੇਂ ਹੁਣ ਸਟਾਰਟਿੰਗ ਪੁਆਇੰਟ ਦੇ ਵਿੱਚ ਪਹਿਲੇ ਵਾਰ ਹੀ ਬਣਾਉਣ ਲੱਗੀ ਸੀ ਮੈਂ ਭੜਥਾ। ਤੇ ਲਓ ਜੀ, ਬਾਕੀ ਚੁੱਲ੍ਹੇ ਤੇ ਬਣੇ ਦਾ ਟੇਸਟ ਡਿਫਰੈਂਟ ਹੀ ਹੋਊਗਾ, ਤੁਹਾਨੂੰ ਪਤਾ ਹੀ ਹੈ। ਤੇ ਲਓ ਜੀ, ਇੱਥੇ ਮੈਂ ਨਾ ਭੜਥਾ ਸਾਫ਼ ਕਰ ਲਿਆ ਸੀ। ਮੈਂ ਨਾ ਮਸਾਲਾ ਸੱਚ ਭੁੱਜ ਗਿਆ ਸੀ ਤੇ ਮੈਂ ਜੇ ਇਹ ਥੋੜ੍ਹਾ ਚਿਰ ਹੋਰ ਉੱਪਰ ਰੱਖਦੀ ਤੇ ਥੱਲੇ ਲੱਗ ਜਾਣਾ ਸੀ। ਫਿਰ ਮੈਂ ਸੋਚਿਆ ਓਨਾ ਚਿਰ ਕੜਾਹੀ ਮੈਂ ਨਾ ਥੱਲੇ ਲਾਹ ਦਿੰਦੀ ਹਾਂ ਤੇ ਓਨਾ ਚਿਰ ਆਪਾਂ ਜਿਹੜੇ ਥੱਲੋਂ, ਕਿਉਂਕਿ ਇਹਨਾਂ ਦੇ ਵਿੱਚ ਵੈਸੇ ਤਾਂ ਕੀੜੇ ਮਕੌੜੇ ਹੈ ਨਹੀਂ ਸੀ, ਉਹ ਇੱਕ ਹੀ ਕਾਣਾ ਸੀ, ਉਹ ਆਪਾਂ ਭੁੰਨਿਆ ਹੀ ਨਹੀਂ ਸੀਗਾ। ਤੇ ਮੈਂ ਕਿਹਾ ਇਹਨਾਂ ਨੂੰ ਪਹਿਲਾਂ ਮੈਂ ਚੰਗੀ ਤਰ੍ਹਾਂ ਚੈੱਕ ਕਰੂੰਗੀ, then ਇਸ ਨੂੰ ਫੇਹ ਦਾਂਗੀ। ਤੇ ਮੈਂ ਜਪਜੋਤ ਨੂੰ ਭੇਜਿਆ, ਮੈਂ ਕਿਹਾ ਜਾ ਪੁੱਤਰ ਜੀ ਗਲਾਸ ਲੈ ਕੇ ਆਓ। ਪਹਿਲਾਂ ਕਦੇ ਕੌਲੀ ਚੱਕ ਲਿਆ, ਪਹਿਲਾਂ ਕਦੇ ਕੁਛ ਚੱਕ ਲਿਆ, ਫਿਰ ਗਲਾਸ ਲੈ ਕੇ ਆਇਆ ਚੱਕ ਕੇ। ਤੇ ਪਹਿਲਾਂ ਗਲਾਸ ਵਿਚਾਰੇ ਨੂੰ ਦਿਖਿਆ ਹੀ ਨਹੀਂ, ਪਤਾ ਨਹੀਂ ਕੀ ਗੱਲ ਆ, ਵਿੱਚ ਪਏ ਹੋਣੇ ਟੋਕਰੇ ਦੇ ਥੱਲੇ, ਵਿਚਾਰੇ ਤੋਂ ਨਿਕਲੇ ਨਹੀਂ। ਫਿਰ ਲੈ ਕੇ ਆਇਆ ਗਲਾਸ। ਫਿਰ ਮੈਂ ਇਹਨੂੰ ਕਹਿ ਰਹੀ ਸੀ, ਬੇਟਾ ਤੁਸੀਂ ਅੰਦਰ ਚੱਲੋ, ਕਿਉਂਕਿ ਪਹਿਲਾਂ ਹੀ ਦੂਜੀ ਵਾਰ ਸਿਰ ਧੋਤਾ, ਤੁਹਾਨੂੰ ਪਤਾ ਪਹਿਲਾਂ ਆਟਾ ਪਾ ਲਿਆ ਸੀ ਨੇ ਸਿਰ ਦੇ ਵਿੱਚ ਦੋ ਵਾਰੀ। ਤੇ ਲਓ ਜੀ, ਹੁਣ ਮੈਂ ਕੜਾਹੀ ਉੱਤੇ ਧਰਤੀ ਸੀ। ਸੱਚੀ ਦੱਸਾਂ ਹਲਕਾ ਫੁਲਕਾ ਜਿਹਾ ਮਸਾਲਾ ਵਿਚਾਰਾ ਥੱਲੇ ਵੀ ਲੱਗ ਗਿਆ ਸੀ। ਤੇ ਲਓ ਜੀ, ਫਿਰ ਇੱਕ ਅੱਗ ਬਹੁਤ ਜ਼ਿਆਦਾ ਸੀ ਪਹਿਲਾਂ ਹੀ ਕਾਫੀ, ਹੁਣ ਤਾਂ ਜਿਵੇਂ ਘੱਟ ਆ, ਇਹ ਤੋਂ ਪਹਿਲਾਂ ਅੱਗ ਬਹੁਤ ਜ਼ਿਆਦਾ ਸੀ। ਤੇ ਕੁਛ ਮੇਰੇ ਨਾ ਭੜਥੇ ਜਿਹੜੇ ਬੈਂਗਣ ਸੀ ਉਹ ਸਾਫ਼ ਨਹੀਂ ਹੋਏ ਸੀ ਅਜੇ ਮੈਥੋਂ, ਕਿਉਂਕਿ ਮੈਂ ਤੜਕਾ ਪਹਿਲਾਂ ਲੱਗ ਗਈ ਸੀ ਤੇ ਉਹ ਅਜੇ ਮੇਰੇ ਪਏ ਸੀ ਸਾਫ਼ ਕਰਨ ਵਾਲੇ, ਤਾਂ ਕਰਕੇ ਮੈਂ ਹੋ ਗਈ ਲੇਟ ਤੇ ਥੋੜ੍ਹਾ ਜਿਹਾ ਮੇਰਾ ਹੋ ਗਿਆ ਸੀ। ਤੇ ਬਾਕੀ ਇਸ ਤੋਂ ਬਾਅਦ ਮੈਂ ਮਸਾਲੇ ਵਗੈਰਾ ਪਾਤੇ ਸੀ ਐਂਡ ਉਸ ਤੋਂ ਬਾਅਦ ਮੈਂ ਪਾਤਾ ਵਿੱਚ ਬੈਂਗਣ ਦਾ ਭੜਥਾ ਜਿਹੜਾ, ਤੇ ਜਦੋਂ ਤੜਕੇ ਦੇ ਵਿੱਚ ਭੜਥਾ ਪਾਤਾ ਤਾਂ ਭੜਥਾ ਬੈਂਗਣ ਦਾ ਤਿਆਰ ਹੋ ਗਿਆ। ਤੇ ਦੂਰੋਂ ਹੀ ਕਲਿੱਪ ਲਈ ਹੈ, ਬਾਕੀ ਤੁਸੀਂ ਦੇਖ ਸਕਦੇ ਹੋ, ਮੈਂ ਇਹਦੇ ਵਿੱਚ ਫੋਟੋ ਐਡਿਟ ਵਿੱਚ ਲਗਾਉਂਗੀ, ਹੈ ਨਾ। ਤੇ ਬਾਕੀ ਮੇਰੀ ਤਬੀਅਤ ਬਿਲਕੁਲ ਵੀ ਠੀਕ ਨਹੀਂ ਸੀਗੀ। ਤੇ then ਇਸ ਤੋਂ ਬਾਅਦ ਫਿਰ ਅਸੀਂ ਗਏ ਡਾਕਟਰ ਸਾਹਿਬ ਤੋਂ ਮੈਡੀਸਨ ਲੈਣ ਵਾਸਤੇ, ਹਸਬੈਂਡ ਆ ਗਏ ਸੀ ਮੈਡੀਸਨ ਦਵਾਉਣ ਵਾਸਤੇ। ਫਿਰ ਅਸੀਂ ਲੈਣ ਗਏ ਮੈਡੀਸਨ। ਦੇਖੋ ਕਣਕਾਂ ਬਸ ਥੋੜ੍ਹੇ ਚਿਰ ਤੱਕ ਵੱਢਣ ਵਾਲੀਆਂ ਸਟਾਰਟ ਹੋ ਜਾਣਗੀਆਂ। 13 ਅਪ੍ਰੈਲ ਤੇ ਵਾਢੀ ਲਾ ਲੈਂਦੇ, ਕਈ ਪਹਿਲਾਂ ਵੀ ਲਗਾ ਲੈਂਦੇ ਉਸ ਤੋਂ। ਤੇ ਹਲਕੇ ਫੁਲਕੇ ਹਰੀਆਂ ਹਰੀਆਂ ਹਜੇ ਹੈਗੀਆਂ ਸੀ ਕਣਕਾਂ। ਤੇ ਵੈਸੇ ਮੈਂ ਹਲਕਾ ਫੁਲਕਾ ਜਿਹਾ ਵਿਊ ਲੈ ਲਿਆ, ਕੈਚਅਪ ਕਰ ਲਿਆ ਵੀਡੀਓ ਦੇ ਵਿੱਚ। ਤੇ ਚਲੋ ਜੀ, ਮਿਲਦੇ ਹਾਂ ਨੈਕਸਟ ਕਲਿੱਪ ਦੇ ਨਾਲ।
ਤੇ ਲਓ ਜੀ, ਅੱਜ ਕਰਦੇ ਆ ਵਲੌਗ ਦਾ ਹੁਣ ਐਂਡ ਕਰਦੇ ਆ। ਤੇ ਹੁਣ ਪਤਾ ਨਹੀਂ ਕਿਹੋ ਜਿਹਾ ਵਲੌਗ ਸ਼ੂਟ ਹੋਊਗਾ, ਮੈਨੂੰ ਕੋਈ ਪਤਾ ਨਹੀਂ, ਦੇਖੀ ਜਾਊਗਾ ਕੀ ਬਣਦਾ, ਹਨਾ।
ਆਜੋ, ਇੱਥੇ ਮੋੜ ਲਓ। ਤੇ ਮੈਂ ਨਾ ਰੋਟੀ ਪਾਣੀ ਖਾ ਲਿਆ ਸੀ। ਕੋਈ ਗੱਲ ਨਹੀਂ, ਆਰਾਮ ਨਾਲ ਆਜੋ, ਕੋਈ ਗੱਲ ਨਹੀਂ। ਤੇ ਇੱਥੇ ਵਲੌਗ ਤਾਂ ਮੈਂ ਕਿਹਾ ਚਲੋ ਹੁਣ ਆਪਾਂ ਐਂਡ ਤਾਂ ਕਰ ਦਈਏ। ਤੇ ਲਿਪਸ ਦਾ ਕਲਰ ਕਿਹੋ ਜਿਹਾ ਆਈ ਜਾਂਦਾ ਸ਼ੇਡ? ਵੈਸੇ ਤਾਂ ਬਰਾਊਨ ਸ਼ੇਡ ਲੱਗਾ ਹੋਇਆ, ਤਾਂ ਹੀ ਬਲੈਕ ਹੋਇਆ। ਤੇ ਲਓ ਜੀ, ਆਪਾਂ ਕਰਦੇ ਥੋੜੀ ਜਿਹੀ ਵਾਕ ਤੇ ਰੋਟੀ ਖਾਧੀ। ਅੱਜ ਨਾ ਤਬੀਅਤ ਮੇਰੀ ਖਰਾਬ ਹੋ ਗਈ, ਤਬੀਅਤ ਬਾਹਲੀ ਖਰਾਬ ਹੋ ਗਈ ਦੁਪਹਿਰ ਨੂੰ। ਫਿਰ ਮੈਡੀਸਨ ਵਗੈਰਾ ਲਈ। ਮੈਨੂੰ ਚੱਕਰ ਜਿਹਾ ਆਉਣ ਲੱਗ ਗਿਆ ਅੱਜ, ਪਤਾ ਨਹੀਂ ਕੀ ਹੋਇਆ। ਅੱਜ ਦੁਪਹਿਰੇ ਚੱਕਰ ਜਿਹੇ ਆਉਣ ਲੱਗ ਗਏ ਤੇ ਉਹਦੇ ਨਾਲ ਮੈਂ ਫਿਰ ਮੈਡੀਸਨ ਵਗੈਰਾ ਲੈ ਕੇ ਆਏ, ਫਿਰ ਮੈਡੀਸਨ ਲਈ। ਬਾਹਾਂ ਵੀ ਥੱਕ ਜਾਂਦੀਆਂ, ਹਜੇ ਹੈਬਿਟ ਨਹੀਂ ਨਾ, ਤੁਹਾਨੂੰ ਪਤਾ ਛੱਡਤੀ ਸੀ ਵਿੱਚੋਂ, ਪਹਿਲਾਂ ਹੈਬਿਟ ਬਣ ਗਈ ਸੀ ਆਪਣੀ ਬਾਹਾਂ ਐਵੇਂ ਵਲੌਗ ਸ਼ੂਟ ਕਰਨ ਦੀ। ਫਿਰ ਵਿੱਚੋਂ ਜੇ ਹੁਣ ਆਪਾਂ ਵਲੌਗ ਦਾ ਵਿੱਚੋਂ ਗੈਪ ਪਾਉਂਦੇ ਰਹੇ ਆ, ਉਹਦੇ ਕਰਕੇ ਵਲੌਗ ਜਿਹੜੀ ਆਪਣੀ ਹੈਬਿਟ ਆ ਬਿਲਕੁਲ ਟੁੱਟ ਗਈ ਸੀ ਨਾ, ਖਰਾਬ ਹੋ ਗਈ ਸੀ। ਹੁਣ ਦੁਬਾਰਾ ਸ਼ੁਰੂ ਕਰਾਂਗੇ, ਬਾਹਾਂ ਦੁਖਣ ਲੱਗ ਜਾਂਦੀਆਂ ਇੱਥੋਂ ਜੇ ਸ਼ੂਟ ਕਰਦੇ ਆ। ਤੇ ਚਲੋ ਜੀ, ਬਸ ਤਬੀਅਤ ਥੋੜਾ ਜਿਹਾ ਹਲਕਾ ਫੁਲਕਾ ਆਰਾਮ ਲੱਗ ਰਿਹਾ, ਹਲਕਾ ਫੁਲਕਾ ਜਿਹਾ ਨਾ ਆਰਾਮ ਲੱਗ ਰਿਹਾ, ਤਾਂ ਹੀ ਮੈਂ ਕਿਹਾ ਚਲੋ ਥੋੜੀ ਵਾਕ ਕਰ ਲਈਏ। ਵਾਕ ਜ਼ਰੂਰੀ ਹੈ, ਹਨਾ। ਵਾਕ ਨਾ ਕਰਨ ਦੇ ਕਰਕੇ ਹੀ ਆਪਾਂ ਕੋਈ ਨਾ ਕੁਛ ਹੁੰਦਾ ਰਹਿੰਦਾ। ਜਦੋਂ ਆਪਾਂ ਧਿਆਨ ਨਹੀਂ ਰੱਖਦੇ ਸਰੀਰ ਦਾ, ਉਦੋਂ ਕੋਈ ਨਾ ਕੋਈ ਆਪਾਂ ਨੂੰ ਹੁੰਦੀ ਆ ਖਰਾਬੀ ਹਮੇਸ਼ਾ, ਹਨਾ।
Thank you ਦਾਦੀ।
ਬਸ ਤਬੀਅਤ ਠੀਕ ਨਹੀਂ ਬੇਟਾ। ਤੇ ਹਜੇ ਤੇ ਜਬ ਦੇ ਪਾਪਾ ਆਉਣ ਵਾਲੇ ਆ, ਦੇਖੀ ਜੂਗਾ ਕਿਸ ਤਰ੍ਹਾਂ ਦਾ ਵਲੌਗ ਬਣਦਾ ਹਨੇਰੇ 'ਚ। ਜਿੱਥੇ ਲਾਈਟਾਂ ਦਾ ਚਾਨਣ ਆ ਜਾਂਦਾ, ਉੱਥੇ ਵਧੀਆ ਕਲਿੱਪ ਜੀ ਬਣ ਜਾਂਦੀ ਮਾੜੀ ਜੀ। ਤੇ ਅੱਜ ਮੈਂ ਵੈਸੇ ਸ਼ਾਮ ਨੂੰ ਹੁਣ ਬਹੁਤ ਹੈਪੀ ਆ ਮੈਂ ਇਸ ਗੱਲੋਂ, ਅੱਜ ਮੈਨੂੰ ਬਹੁਤ ਖੁਸ਼ੀ ਦਾ ਦਿਨ ਵੀ ਹੈ। ਵੈਸੇ ਮੈਂ ਬਿਮਾਰ ਵੀ ਸੀਗੀ, ਪਰ ਉਸ ਤੋਂ ਬਾਅਦ ਮੈਨੂੰ ਖੁਸ਼ੀ ਬਹੁਤ ਹੋਈ, ਕਿਉਂਕਿ ਮੇਰੀ ਆਪਣੀ ਫਰੈਂਡ YouTube ਦੀ ਆਪਣੀ ਫਰੈਂਡ YouTube ਤੇ ਆਪਣੀ ਬਹੁਤ ਹੀ ਵਧੀਆ ਫਰੈਂਡ ਬਣੇ ਨੇ, ਹਨਾ। ਫਰੈਂਡ ਤਾਂ ਬਹੁਤ ਬਣੇ ਨੇ, ਇੱਕ ਆਪਣੇ ਐਲਡਰ ਸਿਸਟਰ ਬਣੇ ਨੇ, ਹਨਾ, ਬਹੁਤ ਹੀ ਨਾਈਸ ਪਰਸਨ। ਤੇ ਬਹੁਤ ਖੁਸ਼ੀ ਹੋਈ ਅੱਜ ਮੈਨੂੰ, ਕਿਉਂਕਿ ਉਹਨਾਂ ਦਾ ਅੱਜ ਚੈਨਲ ਵੀ ਮੋਨੇਟਾਈਜ਼ ਹੋ ਚੁੱਕਿਆ। ਕਿਉਂਕਿ ਮੇਰੇ ਚੈਨਲ ਨੂੰ I think ਮੈਨੂੰ ਲੱਗਦਾ ਪਿਛਲੇ ਮੰਗਲਵਾਰ ਹੋਇਆ ਸੀ, ਅੱਜ ਵਾਰ ਹੋ ਗਿਆ ਬੁੱਧ, 8 ਦਿਨਾਂ ਬਾਅਦ ਉਹਨਾਂ ਦਾ ਵੀ ਚੈਨਲ ਮੋਨੇਟਾਈਜ਼ ਹੋ ਗਿਆ ਮੇਰੇ ਤੋਂ। ਤੇ ਬੜੀ ਖੁਸ਼ੀ ਦੀ ਗੱਲ ਹੈ ਬਹੁਤ, ਜਿਹੜੀ ਉਹਨਾਂ ਦੀ ਮਿਹਨਤ ਆ ਰੰਗ ਲਗਾਈ ਹੈ। ਤੇ ਅੱਜ ਮੈਂ ਵੀ ਪੂਰੀ ਉਹਨਾਂ ਦੇ ਨਾਲ ਨਾਲ ਮੈਂ ਵੀ ਬਹੁਤ ਹੈਪੀ ਹਾਂ। ਟਾਈਮ ਵੈਸੇ 8:02 ਦਾ ਹੋ ਗਿਆ ਤੇ ਆਪਾਂ ਵੀ ਪੂਰੇ ਹੈਪੀ ਹਾਂ, ਕਿਉਂਕਿ ਅਗਲਾ ਕੋਈ ਵੀ ਬੰਦਾ ਮਿਹਨਤ ਬਹੁਤ ਕਰਦਾ ਚੈਨਲ ਤੇ, ਹਨਾ। ਤੇ ਜਦੋਂ ਮੋਨੇਟਾਈਜ਼ ਹੁੰਦਾ ਵੀ ਖੁਸ਼ੀ ਆਪਣੀ ਇੱਕ ਅਲੱਗ ਹੀ ਹੁੰਦੀ ਹੈ ਨਾ। ਤੇ ਉਹਨਾਂ ਦੀ ਖੁਸ਼ੀ ਦੇ ਨਾਲ ਮੈਂ ਵੀ ਬਹੁਤ ਖੁਸ਼ ਹਾਂ, ਸਹੀ ਦੱਸਾਂ ਤਾਂ। ਤੇ ਜਦੋਂ ਮੈਨੂੰ ਖਬਰ ਮਿਲੀ, ਮੈਨੂੰ ਇਹ ਭੁੱਲ ਹੀ ਗਈ ਜਿੱਦਾਂ ਕਿ ਮੈਂ ਤਾਂ ਬਿਮਾਰ ਆ। ਅੱਜ ਮੇਰੇ ਨਾਲ ਇਦਾਂ ਹੋਇਆ, ਸੱਚੀ ਦੱਸਾਂ ਤਾਂ। ਇੰਨਾ ਹਾਸਾ, ਇਹ ਤੇ ਲਾਈਟ ਹੋਊਗੀ, ਲਾਈਟ ਛੱਡਾਂ ਮੈਂ, ਵਲੌਗ ਸੋਹਣਾ ਬਣ ਜੂਗਾ।
ਲਾਈਟ ਹੈਗੀ ਹੈ ਤੇ ਚਲੋ ਐਵੇਂ ਆਪਾਂ ਵਲੌਗ ਸ਼ੂਟ ਕਰਨਾ ਹੁੰਦਾ, ਲਾਈਟ ਤਾਂ ਔਨ ਕਰੀਏ। ਤੇ ਬੜੀ ਖੁਸ਼ੀ ਹੋਈ ਸੱਚੀ, ਐ ਪਤਾ ਹੀ ਮਹਿਸੂਸ ਹੀ ਨਾ ਹੋਇਆ ਮੈਨੂੰ ਕਿ ਮੈਂ ਤਾਂ ਬਿਮਾਰ ਆ ਮਣਾ। ਇੰਨੀ ਸੁਣ ਕੇ ਇੰਨੀ ਜ਼ਿਆਦਾ ਖੁਸ਼ੀ ਹੋਈ, ਬੜੀ ਖੁਸ਼ੀ ਹੋਈ। ਚਲੋ ਫਿਰ ਉਸ ਤੋਂ ਬਾਅਦ ਆਪਾਂ ਉਹਨਾਂ ਨੇ ਲਾਈਵ ਔਨ ਕੀਤੀ ਸੀ, ਫਿਰ ਉਹਨਾਂ ਨੂੰ ਵਧਾਈਆਂ ਦਿੱਤੀਆਂ ਹਨਾ, ਵਧਾਈਆਂ ਵਗੈਰਾ ਦੇ ਕੇ ਆਏ ਆਪਾਂ ਨੂੰ। ਤੇ ਜੀ ਨਾ ਕਰੇ ਜਦੋਂ ਲਾਈਵ ਔਨ ਕੀਤੀ ਵਾਪਸ ਆਉਣ ਨੂੰ ਜੀ ਨਾ ਕਰੇ, ਫਿਰ ਕੰਮ ਵਗੈਰਾ ਕਰਨੇ ਸੀ। ਫਿਰ ਮੈਂ ਲਾਈਵ 'ਚ ਓਕੇ ਬਾਏ ਟਾਟਾ ਕੀਤੀ ਉਹਨਾਂ ਨੂੰ, ਜਿੰਨਾ ਚਿਰ ਰਹੀ ਗੱਲਾਂ ਬਾਤਾਂ ਕੀਤੀਆਂ, ਬੜਾ ਮਜ਼ਾ ਆਇਆ। ਇੱਥੇ ਮੈਂ ਹੁਣ ਲਾਈਟ ਔਨ ਕੀਤੀ ਆ, ਪਹਿਲਾਂ ਲਈ ਤੁਹਾਨੂੰ ਵਲੌਗ ਦੇ ਵਿੱਚ ਲਾਈਟ ਨਹੀਂ ਦਿਖੀ ਹੋਣੀ, ਲਾਈਟ ਮੈਂ ਆਫ ਕਰੀ ਸੀ, ਚੇਤਾ ਭੁੱਲ ਗਿਆ ਸੀ ਕਿ ਲਾਈਟ ਇੱਥੇ ਹੈਗੀ ਆ, ਔਨ ਕਰ ਲਾਂ ਮੈਂ। ਲਾਈਟ ਤਾਂ ਇੱਧਰ ਵੀ ਹੈਗੀ ਆ, ਇੱਧਰ ਤਾਂ ਚੱਲੀ ਜਾਂਦੀਆਂ ਪਸ਼ੂਆਂ ਵਾਲੀਆਂ, ਜਿਵੇਂ ਪਸ਼ੂ ਬਾਹਰ ਹੀ ਰਹਿਣਗੇ ਰਾਤ ਨੂੰ। ਗਰਮੀ ਹੋ ਗਈ ਨਾ, ਦਿਨੇ ਹੁਣ ਇਹ ਪੱਖਿਆਂ ਥੱਲੇ ਹੁੰਦੇ, ਰਾਤ ਨੂੰ ਇਹ ਬਾਹਰ ਹੁੰਦੇ ਆ। ਆ ਲਿਪ ਦਾ ਸ਼ੇਡ ਹੀ ਇਦਾਂ ਦਾ ਲੱਗਾ ਹੋਇਆ ਬਰਾਊਨ ਜਿਹਾ, ਤਾਂ ਕਰਕੇ ਲਿਪ ਸ਼ੇਡ ਜਿਹੜਾ ਇਦਾਂ ਦਾ ਆ ਰਿਹਾ। ਤੇ ਬਾਕੀ ਅੱਜ ਵਲੌਗ ਜਿੰਨਾ ਵੀ ਸ਼ੂਟ ਹੋਇਆ ਕੋਸ਼ਿਸ਼ ਕਰਾਂਗੇ ਓਨਾ ਹੀ ਬਸ ਐਡਿਟ ਕਰਕੇ ਪਾ ਦਾਂਗੇ ਜਿੰਨਾ ਬਣਿਆ। ਤਬੀਅਤ ਨਾ ਠੀਕ ਹੋਣ ਕਰਕੇ ਜਿਹੜਾ ਵਲੌਗ ਆ ਉਹ ਸੁਬਾਹ ਦਾ ਕੰਟੀਨਿਊ ਨਹੀਂ ਕਰਿਆ ਸੀ, ਫਿਰ ਮੈਂ ਜੋ ਬਸ ਸੁਬਾਹ ਦਾ ਛੱਡਿਆ ਸੀਗਾ, I think ਸਬਜ਼ੀ ਵਗੈਰਾ ਬਣਾਉਣ ਤੋਂ ਬਾਅਦ, ਉਸ ਤੋਂ ਬਾਅਦ ਮੈਨੂੰ ਲੱਗਦਾ ਮੈਂ ਕੈਮਰਾ ਚੱਕਿਆ ਹੀ ਨਹੀਂਗਾ। ਤੇ ਚਲੋ ਕੋਈ ਗੱਲ ਨਹੀਂ, ਜਿੰਨਾ ਵੀ ਬਣਿਆ ਨਾ ਓਨੇ ਨੂੰ ਐਡਿਟ ਕਰਾਂਗੇ ਆਪਾਂ, ਤੇ ਤੁਸੀਂ ਵਾਚ ਕਰਿਓ ਜੇ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ। ਚੁੱਪ ਬੇਟਾ, ਕਮੈਂਟ ਕਰਕੇ ਦੱਸਿਆ ਕਰੋ ਕਿਸ ਤਰ੍ਹਾਂ ਦੇ ਲੱਗਦੇ ਤੁਹਾਨੂੰ ਵਲੌਗ। ਉਹ ਇੱਥੇ ਹੀ ਆ ਮੈਂ, ਓਨਾ ਚਿਰ ਗੱਲਾਂ ਬਾਤਾਂ ਕਰਦੀ ਹਾਂ। ਤੇ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਲੱਗਦੇ ਆ। ਅੱਜ ਨਾ ਤਬੀਅਤ ਠੀਕ ਨਹੀਂ ਨਾ, ਤੇ ਵਾਕ ਵੀ ਨਹੀਂ ਹੋ ਰਹੀ ਸੱਚੀ ਦੱਸਾਂ। ਹਾਂਜੀ, ਮੈਂ ਤਾਂ ਬੂਟ ਪਾ ਲਾ ਓਨਾ ਚਿਰ ਮੈਂ ਇੱਥੇ ਬੈਠੇ ਜਬ ਜਦੋਂ ਬੂਟ ਪਾ ਰਹੇ, ਤੇ ਅੱਜ ਚੰਗਾ ਜਿਹਾ ਨਹੀਂ ਲੱਗਦਾ ਬਸ ਹੁਣ ਥੋੜ੍ਹੀ ਜਿਹੀ ਸੈਰ ਕਰਦੀ ਹੋਰ ਬਸ, ਐਂਡ ਉਸ ਤੋਂ ਬਾਅਦ ਕਰਦੇ ਰੈਸਟ। ਤੇ ਬਸ ਦੋ ਚੀਜ਼ਾਂ ਮਿਲ ਗਈਆਂ ਅੱਜ, ਇੱਕ ਪਾਸੇ ਤਾਂ ਬਿਮਾਰ ਸੀ, ਇੱਕ ਪਾਸੋਂ ਖੁਸ਼ੀ ਵੀ ਹੋ ਗਈ ਆਪਾਂ ਨੂੰ। ਜਦੋਂ ਖੁਸ਼ੀ ਮਿਲ ਜਬ ਜਦੋਂ ਨੂੰ ਖੰਘ ਲੱਗ ਭੱਜਦਾ ਨਾ ਜਦੋਂ, ਉਦੋਂ ਲੱਗਦੀ ਹੈ ਖੰਘ ਇਹਨੂੰ। ਤੇ ਚਲੋ ਜੀ, ਆਸ ਕਰਾਂਗੇ ਤੁਹਾਨੂੰ ਮੇਰਾ ਵਲੌਗ ਛੋਟਾ ਜਿਹਾ ਪਸੰਦ ਆਇਆ ਹੋਊਗਾ। ਜੇਕਰ ਮੇਰਾ ਵਲੌਗ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਕਮੈਂਟ ਆਲਵੇਸ ਹੀ ਕਹਿੰਦੀ ਹੁੰਦੀ ਆ, ਰਿਲੇਟਡ ਟੂ ਵੀਡੀਓ ਕਰਿਆ ਕਰੋ, ਹਨਾ, ਸੋਹਣੇ ਲੱਗਦੇ ਆ ਕਮੈਂਟ। ਤੇ ਥੋੜ੍ਹੀ ਜਿਹੀ ਗੱਲਬਾਤ ਇੱਥੇ ਕਰ ਲੈਂਦੇ ਬੇਟਾ, ਫਿਰ ਕਰਦੇ ਆ। ਤੇ ਅੱਜ ਨਹਾਤੇ ਸੀ ਅਸੀਂ ਸਿਰ, ਅੱਜ ਤੁਹਾਨੂੰ ਮੈਂ ਦੱਸਿਆ ਸੀ ਨਾ ਜਪ ਜੋਤ ਨੇ ਕੀ ਕੀਤਾ, ਪਹਿਲਾਂ ਨਵਾ ਕੇ ਹਟੀ ਸੀ ਮੈਨੂੰ ਜਪ ਜੋਤ ਨੂੰ, ਤੇ ਇਹਨੇ ਨਾ ਮੈਂ ਜਦੋਂ ਰੋਟੀ ਪਕਾਈ ਜਾਉ ਤੇ ਇਹਨੇ ਚੱਕ ਕੇ ਨਾ ਧੂੜਾ, ਧੂੜਾ ਕਹਿੰਦੇ, ਮੈਨੂੰ ਤਾਂ ਧੂੜਾ ਹੀ ਪਤਾ, ਉਹਨੂੰ ਧੂੜੇ ਨੂੰ ਚੱਕ ਕੇ, ਸੁੱਕਾ ਆਟਾ ਜਿਹਨੂੰ ਕਹਿੰਦੇ ਆ, ਉਹਨੂੰ ਚੱਕ ਕੇ ਨਾ ਮੁੱਠ ਤੇ ਇਹਨੇ ਕਿਤੇ ਆਪਦੇ ਜਾਂ ਤਾਂ ਖੇਡਣ ਵਾਸਤੇ ਚੱਕੀ, ਤੇ ਇਹਨੇ ਜਦੋਂ ਐਂ ਚੱਕ ਕੇ ਪਰਾਂ ਕੀਤੀ ਤੇ ਇਹਦੇ ਸਿਰ 'ਚ ਇੱਥੇ ਆਹ ਜਗ੍ਹਾ ਤੇ ਇਹਦੇ ਸਾਰਾ ਆਟਾ ਪੈ ਗਿਆ। ਹਾਏ ਰੱਬਾ, ਮੈਂ ਸੋਚਿਆ ਚੱਲ ਨਿਕਲ ਜੂਗਾ, ਮੈਂ ਕੰਘਾ ਵੀ ਮਾਰਿਆ, ਪਰ ਆਟਾ ਤੁਹਾਨੂੰ ਪਤਾ ਕਿੱਥੇ ਨਿਕਲਦਾ। ਮੈਨੂੰ ਇਹ ਸੀ, ਮੈਂ ਕਿਹਾ ਜੇ ਆਟੇ ਰਹਿਣ ਦੇ ਤਾਂ, ਤੇ ਜੇ ਕਿਤੇ ਪਾਣੀ ਪੂਣੀ ਸਿਰ 'ਚ ਪਾ ਲਿਆ ਆਟਾ ਜੰਮ ਜੂਗਾ ਤੇ ਵਾਲਾਂ 'ਚ ਚਿੰਬੜ ਜੂਗਾ ਤੇ ਵਾਲ ਕੱਟਣ ਵਾਲੇ ਕੰਮ ਹੋ ਜਾਣਗੇ ਤਾਂ ਮਣਾ। ਫਿਰ ਭਾਈ ਮੈਂ ਜਪ ਜੋਤ ਨੂੰ ਦੁਬਾਰਾ ਨਵਾ ਕੇ ਲਿਆਈ ਸਿਰ। ਹੋਰ ਅੱਜ ਕੰਮ ਕਿੰਨਾ ਵੱਧ ਗਿਆ ਸੀ ਆਪਣਾ ਜੋਤ?
2 ਵੱਜ ਗਿਆ ਸੀ। ਅੱਜ ਮੇਰੇ ਬੇਟੇ ਦਾ ਨਾ ਜੂੜਾ ਵੀ ਨਹੀਂ ਹੋ ਪਾਇਆ ਕਿਉਂਕਿ ਮੇਰੀ ਤਬੀਅਤ ਖਰਾਬ ਹੋ ਗਈ। ਉਦੋਂ ਬਾਅਦ ਦੀਦੀ ਦੀ ਖੁਸ਼ਖਬਰੀ ਜੀ ਸੁਣ ਲਈ, ਉਹਦੇ ਨਾਲ ਖੁਸ਼ ਖੁਸ਼ ਦੇ ਬਸ ਟਾਈਮ ਇੱਦਾਂ ਹੀ ਲੰਘਾ ਲਿਆ। ਤੇ ਹੁਣ ਵੀ ਆ ਜਪ ਦਾ ਵਿਚਾਰੇ ਦਾ ਪੋਨੀ ਕਰੀ ਹੋਈ ਆ, ਜੂੜਾ ਨਹੀਂ ਕਰਿਆ ਅੱਜ ਮੈਂ। ਹੁਣ ਕੱਲ੍ਹ ਨੂੰ ਸਵੇਰੇ ਸਦੇਹਾ ਹੀ ਇਹਨੂੰ ਨਵਾ ਕੇ ਤੇ ਪਹਿਲਾਂ ਜੂੜਾ ਕਰੂੰਗੀ, ਸੱਚ ਪਹਿਲਾਂ ਜੂੜਾ ਕਰੂੰ, ਫਿਰ ਸਦੇਹਾ ਨਵਾਉਂਗੀ ਇਹਨੂੰ। ਤੇ ਕੱਲ੍ਹ ਨੂੰ ਹੋਪ ਹੈ ਸ਼ਾਇਦ ਹੋ ਸਕਦਾ ਕੱਲ੍ਹ ਨੂੰ ਕੋਈ ਆਉਣ, ਜਿਹੜੇ ਵੀ ਆਉਣਗੇ ਵਲੌਗ ਸ਼ੂਟ ਹੋਊਗਾ ਤੇ ਨੈਕਸਟ ਵਲੌਗ 'ਚ ਪਤਾ ਲੱਗੂ ਤੁਹਾਨੂੰ ਜੇ ਕੋਈ ਆਇਆ ਹਨਾ। ਤੇ ਆਸ ਕਰਾਂਗੇ ਤੁਹਾਨੂੰ ਮੇਰੇ ਵਲੌਗਸ ਵਧੀਆ ਲੱਗ ਰਹੇ ਹੋਣਗੇ ਨਾ। ਤੇ ਜੇਕਰ ਵਧੀਆ ਲੱਗ ਰਹੇ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਤੇ ਜਿਨ੍ਹਾਂ ਨੇ ਬੈਲ ਆਈਕਨ ਨੂੰ ਪ੍ਰੈਸ ਨਹੀਂ ਨਾ ਕੀਤਾ, ਆਲ ਤੇ ਪ੍ਰੈਸ ਕਰ ਲਓ। ਇਹਦੇ ਨਾਲ ਤੁਹਾਨੂੰ ਜਿਹੜੀ ਨਿਊ ਨੋਟੀਫਿਕੇਸ਼ਨ ਆ ਉਹ ਮਿਲਦੀ ਰਹਿੰਦੀ ਹੈਗੀ ਹੈ ਬੰਦੇ ਨੂੰ ਵਲੌਗ ਦੀ। ਕਈ ਵਾਰ ਆਪਾਂ ਕਹਿ ਦਿੰਦੇ ਵਲੌਗ ਦਾ ਅੱਜ ਤੁਹਾਡੇ ਨਾਲ ਪਤਾ ਨਹੀਂ ਲੱਗਾ ਵਲੌਗ ਕਿਹੜੇ ਵੇਲੇ, ਉਹ ਕੀ ਹੁੰਦਾ ਕਿ ਸਮ ਟਾਈਮ ਆਪਾਂ ਜਿਹੜੀ ਨੋਟੀਫਿਕੇਸ਼ਨ ਦੀ ਆਲ ਆ ਨਾ, ਆਲ ਨਹੀਂ ਕੀਤਾ ਹੁੰਦਾ, ਉਹਦੇ ਕਰਕੇ ਵਲੌਗ ਤੁਹਾਨੂੰ ਛੇਤੀ ਪਤਾ ਨਹੀਂ ਲੱਗਦਾ ਕਿ ਵਲੌਗ ਆ ਗਿਆ। ਸੋ ਨੋਟੀਫਿਕੇਸ਼ਨ ਆਲ ਕਰ ਲਓ, ਉਹਦੇ ਨਾਲ ਤੁਹਾਨੂੰ ਜਿਹੜਾ ਨੋਟੀਫਿਕੇਸ਼ਨ ਆਲ ਦਾ ਜਲਦੀ ਤੁਹਾਨੂੰ ਪਤਾ ਲੱਗ ਜੂ ਕਿ ਵਲੌਗ ਇਸ ਟਾਈਮ ਆਇਆ। ਜਿਵੇਂ ਤੁਹਾਨੂੰ ਕੱਲ੍ਹ ਵਲੌਗ ਲੇਟ ਮਿਲਿਆ ਹੋਊਗਾ ਨਾ, ਕਿਉਂਕਿ ਉਹ ਲੇਟ ਮਿਲਣ ਦਾ ਕਾਰਨ ਇਹੀ ਸੀ, ਮੇਰੀ ਤਬੀਅਤ ਨਹੀਂ ਠੀਕ ਸੀ ਤੇ ਮੈਂ ਰੈਸਟ ਕਰਨ ਲੱਗ ਗਈ ਹਨਾ, ਤੇ ਉਹਦੇ ਕਰਕੇ ਬਸ ਹੋ ਗਿਆ ਤੇ ਵਲੌਗ ਲੇਟ ਪਾਇਆ ਗਿਆ ਮੇਥੋਂ। ਤੇ ਚਲੋ ਬਾਕੀ ਤੁਸੀਂ ਜਿਨ੍ਹਾਂ ਨੇ ਨਹੀਂ ਦੇਖੇ ਪਿਛਲਾ ਵਲੌਗ ਤਾਂ ਉਹ ਵੀ ਦੇਖ ਲਓ ਜੇ ਤੁਸੀਂ ਹਨਾ, ਤੇ ਬਾਕੀ ਆਹ ਵਾਲਾ ਵਲੌਗ ਤਾਂ ਤੁਸੀਂ ਦੇਖੋਗੇ। Thank you so much everyone, ਜਿੰਨੇ ਵੀ ਸਾਰੇ ਸਪੋਰਟ ਕਰ ਰਹੇ ਨੇ ਭੈਣ ਭਾਈ, thank you so much everyone and new subscriber, old subscriber, ਸਭ ਦਾ thank you so ਮੱਚ ਹੈ। ਚਲੋ ਜੀ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।